ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਜੀਵਨ ਵੇਖਦੇ ਹਾਂ ਨਾ, ਮਾਫ ਕਰਨਾ, ਅਸੀਂ ਸਤਿਗੁਰੂ ਜੀ ਦੀ ਸ਼ਖਸੀਅਤ ਨੂੰ ਸਮਝ ਨਹੀਂ ਸਕੇ। ਦੂਜੇ ਧਰਮ ਵਿੱਚੋਂ ਆਏ ਅੱਲਾ ਯਾਰ ਖਾਂ ਜੋਗੀ ਜੀ ਲਿਖਦੇ ਨੇ, ਕਰਤਾਰ ਕੀ ਸੌਗੰਧ ਨਾਨਕ ਕੀ ਕਸਮ ਹੈ, ਜਿਤਨੀ ਵੀ ਹੋ ਤਾਰੀਫ ਗੁਰੂ ਗੋਬਿੰਦ ਕੀ ਵੋ ਕਮ ਹੈ। ਜੌਹਰੀ ਹੀ ਦੱਸ ਸਕਦਾ ਹੀਰੇ ਦੀ ਕੀਮਤ ਨੂੰ। ਅੱਲਾ ਯਾਰ ਖਾਂ ਜੋਗੀ ਜੀ ਨੇ ਬੜੀਆਂ ਸਿਫਤਾਂ ਕੀਤੀਆਂ। ਇੱਥੋਂ ਤੱਕ ਬੁੱਲੇ ਸ਼ਾਹ ਜੀ ਲਿਖਦੇ ਨੇ, ਕਹਿਣ ਲੱਗੇ, ਨਾ ਕਹੂੰ ਜਬ ਕੀ ਨਾ ਕਹੂੰ ਤਬ ਕੀ, ਬਾਤ ਕਹੂੰ ਮੈਂ ਅਬ ਕੀ, ਅਗਰ ਨਾ ਹੋਤੇ ਗੁਰੂ ਗੋਬਿੰਦ ਸਿੰਘ ਤੋ ਸੁੰਨਤ ਹੋਤੀ ਸਭ ਕੀ। ਜੇ ਬਾਜਾਂ ਵਾਲਾ ਪ੍ਰੀਤਮ ਨਾ ਨਾ ਹੁੰਦਾ, ਅੱਜ ਇਸ ਦੇਸ਼ ਦਾ ਨਕਸ਼ਾ ਹੀ ਕੁਝ ਹੋਰ ਹੋਣਾ ਸੀ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਜਿਹੜੇ ਮਹਾਨ ਗੁਰੂ ਨੇ, ਮਹਾਨ ਕਵੀ ਨੇ, ਮਹਾਨ ਫਿਲਾਸਫਰ ਨੇ, ਮਹਾਨ ਲੀਡਰ ਨੇ, ਮਹਾਨ ਪੁੱਤਰ ਨੇ ਤੇ ਮਹਾਨ ਪਿਤਾ ਨੇ। ਉਹਨਾਂ ਦਾ ਪ੍ਰਕਾਸ਼ ਪੁਰਬ ਮਨਾਉਣ ਦੇ ਲਈ ਆਪਾਂ ਜੁੜ ਮਿਲ ਕੇ ਬੈਠੇ ਹਾਂ। ਸਭ ਤੋਂ ਪਹਿਲਾਂ ਆਪ ਸਭ ਸੰਗਤਾਂ ਨੂੰ ਧੰਨ ਧੰਨ ਸਾਹਿਬੇ ਕਮਾਲ ਕਲਗੀਆਂ ਵਾਲੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਦੀ ਲੱਖ ਲੱਖ ਵਧਾਈ ਹੋਵੇ। ਆਪ ਜੀ ਬੜੇ ਸੁਹਿਰਦ ਹੋ ਜੋ ਮੂਲ ਨਾਨਕ ਸ਼ਾਹੀ ਕੈਲੰਡਰ ਨੂੰ ਸਮਰਪਿਤ ਗੁਰੂ ਪਿਤਾ ਜੀ ਦਾ ਪ੍ਰਕਾਸ਼ ਪੁਰਬ ਮਨਾ ਰਹੇ ਹੋ। ਨਹੀਂ ਤੇ ਸਾਡੇ ਬੱਚਿਆਂ ਨੂੰ ਪੱਕੀਆਂ ਡੇਟਾਂ ਯਾਦ ਹੋ ਜਾਣ, ਉਸ ਕੈਲੰਡਰ ਦਾ ਵੀ ਕਤਲ ਕਰ ਦਿੱਤਾ, ਕਿਤੇ ਬੱਚੇ ਯਾਦ ਨਾ ਰੱਖਣਾ ਸ਼ੁਰੂ ਕਰ ਦੇਣ ਕਿਸ ਦਿਨ ਸਾਡੇ ਪ੍ਰਕਾਸ਼ ਪੁਰਬ ਗੁਰੂ ਪਿਤਾ ਜੀ ਦੇ ਗੁਰਪੁਰਬ ਹੁੰਦੇ ਨੇ। ਮੂਲ ਨਾਨਕ ਸ਼ਾਹੀ ਕੈਲੰਡਰ ਦਾ ਕਤਲ ਕੀਤਾ ਗਿਆ। ਆਪ ਸੰਗਤਾਂ ਬੜੀਆਂ ਜਾਗਰੂਕ ਹੋ ਜੋ ਸਤਿਗੁਰੂ ਜੀ ਦਾ ਪ੍ਰਕਾਸ਼ ਪੁਰਬ 5 ਜਨਵਰੀ ਨੂੰ ਸਮਰਪਿਤ ਕਰ ਰਹੇ ਹੋ। ਆਓ ਗੁਰੂ ਪਿਤਾ ਜੀ ਦੇ ਜੀਵਨ ਵੱਲ ਪੰਛੀ ਝਾਤ ਮਾਰੀਏ, ਤਾਂ ਜੋ ਆਪਣੇ ਜੀਵਨ ਵਿੱਚ ਵੀ ਕੁਝ ਨਾ ਕੁਝ ਬਦਲਾਅ ਆ ਜਾਵੇ। ਪਟਨਾ ਸਾਹਿਬ ਦੀ ਧਰਤੀ ਤੇ ਰਹਿਣ ਵਾਲੇ ਸਾਰੇ ਗੁਰੂ ਗੋਬਿੰਦ ਸਿੰਘ ਜੀ ਨੂੰ ਬੜਾ ਪਿਆਰ ਕਰਦੇ ਸੀ। ਆਖਰਕਾਰ ਉਹ ਸਮਾਂ ਆਉਂਦਾ ਹੈ ਜਦੋਂ anandpur sahib ਤੋਂ ਸੁਨੇਹਾ ਮਿਲਦਾ ਹੈ ਵੀ ਪਰਿਵਾਰ ਸੰਗਤਾਂ anandpur sahib ਆ ਜਾਣ। ਹੁਣ ਪਟਨਾ ਸਾਹਿਬ ਦੀ ਧਰਤੀ ਤੋਂ ਜਾਣ ਦੀਆਂ ਤਿਆਰੀਆਂ ਹੁੰਦੀਆਂ। ਸਾਰਿਆਂ ਦੇ ਅੱਖਾਂ ਵਿੱਚ ਪਿਆਰ ਦਾ ਬੈਰਾਗ ਹੈ। ਗੋਬਿੰਦ ਰਾਏ ਜੀ ਨੂੰ ਵਿਦਾ ਕੀਤਾ ਜਾਂਦਾ ਹੈ 1672 ਦੇ ਵਿੱਚ। ਗੁਰੂ ਗੋਬਿੰਦ ਸਿੰਘ ਜੀ anandpur sahib ਦੀ ਧਰਤੀ ਤੇ ਆਉਂਦੇ ਨੇ। ਰਸਤਿਆਂ ਵਿੱਚ ਪੜਾਅ ਕਰਦੇ ਹੋਏ ਜਦੋਂ anandpur sahib ਪਹੁੰਚਦੇ ਨੇ ਨਾ, ਗੁਰੂ ਤੇਗ ਬਹਾਦਰ ਜੀ ਦਾ ਦਰਬਾਰ ਲੱਗਿਆ ਹੋਇਆ ਹੈ। ਸੁਰਤ ਨੂੰ ਲੈ ਕੇ ਚੱਲੀਏ anandpur sahib ਦੀ ਧਰਤੀ ਤੇ। ਗੁਰੂ ਤੇਗ ਬਹਾਦਰ ਜੀ ਬੈਠੇ ਨੇ ਤਖਤ ਦੇ ਉੱਤੇ, ਸੰਗਤਾਂ ਬਿਰਾਜੀਆਂ ਹੋਈਆਂ ਨੇ। ਮਾਤਾ ਗੁਜਰੀ ਜੀ ਤੇ ਗੋਬਿੰਦ ਰਾਏ ਜੀ ਪਹੁੰਚ ਚੁੱਕੇ ਨੇ anandpur sahib ਦੀ ਧਰਤੀ ਤੇ। ਸੰਗਤਾਂ ਦੇ ਵਿੱਚ ਬੜੀ ਖੁਸ਼ੀ ਦੀ ਲਹਿਰ ਹੈ। ਗੋਬਿੰਦ ਰਾਏ ਜੀ ਆਏ ਨੇ। ਹੁਣ ਗੋਬਿੰਦ ਰਾਏ ਜੀ ਵੀ ਤੇ ਮਾਤਾ ਗੁਜਰੀ ਜੀ ਵੀ ਦਰਬਾਰ ਸਾਹਿਬ ਦੇ ਵੱਲ ਵੱਧ ਰਹੇ ਨੇ। ਗੁਰੂ ਤੇਗ ਬਹਾਦਰ ਜੀ ਵੇਖ ਰਹੇ ਨੇ। ਇਹ ਨਹੀਂ ਸੀ ਹੋਇਆ ਕਿ ਜਦੋਂ ਗੁਰੂ ਜੀ ਨੇ ਆਪਣੇ ਪੁੱਤ ਨੂੰ ਵੇਖਿਆ ਉਸੇ ਸਮੇਂ ਉੱਠ ਕੇ ਭੱਜ ਪਏ। ਨਹੀਂ ਨਹੀਂ, ਸਤਿਗੁਰੂ ਜੀ ਨੇ ਆਵਾਜ਼ ਦਿੱਤੀ, ਕਹਿਣ ਲੱਗੇ, ਗੋਬਿੰਦ ਰਾਏ ਜੀ ਰੁਕ ਜਾਓ, ਇੱਥੇ ਰੁਕ ਜਾਓ ਤੁਸੀਂ। ਡਿਉਢੀ ਸਾਹਿਬ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਰੁਕ ਗਏ, ਜਿਹੜੇ ਹਜੇ ਗੁਰਤਾ ਗੱਦੀ ਤੇ ਨਹੀਂ ਬੈਠੇ। ਡਿਉਢੀ ਸਾਹਿਬ ਦੇ ਵਿੱਚ ਹੱਥ ਜੋੜ ਕੇ ਖੜ ਕੇ ਗੁਰੂ ਜੀ ਦੇ ਅੱਗੇ ਅਰਦਾਸ ਕਰਦੇ ਨੇ, ਸਤਿਗੁਰੂ ਜੀ ਮੇਰੇ ਲਈ ਕੀ ਹੁਕਮ ਹੈ? ਆ ਰਹੇ ਸੀ ਦਰਸ਼ਨਾਂ ਨੂੰ, ਪਰ ਗੁਰੂ ਜੀ ਨੇ ਰੋਕ ਦਿੱਤਾ ਵੀ ਰੁਕ ਜਾਓ, ਇੱਥੇ ਹੀ ਬਹਿ ਜਾਓ। ਹੱਥ ਜੋੜ ਕੇ ਕਹਿੰਦੇ ਨੇ, ਗੁਰੂ ਜੀ ਕੀ ਹੁਕਮ ਹੈ ਮੇਰੇ ਲਈ? ਸਤਿਗੁਰੂ ਜੀ ਕਹਿੰਦੇ ਨੇ, ਪੁੱਤ ਪਿਤਾ ਨਾਲ ਮਿਲਾਪ ਬਾਅਦ ਵਿੱਚ ਕਰਨਾ ਹੈ, ਪਹਿਲਾਂ ਗੁਰੂ ਨਾਲ ਹੀ ਮਿਲਾਪ ਹੋਏਗਾ। ਇੱਥੇ ਖੜ ਕੇ ਮੈਨੂੰ ਬਾਣੀ ਦਾ ਕੋਈ ਸ਼ਬਦ ਸੁਣਾਓ। ਵੇਖੋ, ਜਦੋਂ ਇੰਨੇ ਲੰਮੇ ਸਮੇਂ ਬਾਅਦ ਮਿਲਾਪ ਹੋਣ ਲੱਗਿਆ, ਮਿਲਾਪ ਦੇ ਵਿੱਚ ਪਹਿਲਾਂ ਗੁਰੂ ਜੀ ਨੂੰ ਅੱਗੇ ਕੀਤਾ। ਕਹਿੰਦੇ ਪੁੱਤ ਤੇ ਪਿਤਾ ਦਾ ਮਿਲਾਪ ਬਾਅਦ ਵਿੱਚ ਹੋਣਾ, ਪਹਿਲਾਂ ਗੁਰੂ ਜੀ ਨੂੰ ਹੀ ਮਿਲੋਗੇ। ਮੈਨੂੰ gurbani ਦਾ ਕੋਈ ਸ਼ਬਦ ਸੁਣਾਓ। anandpur sahib ਦੀ ਧਰਤੀ ਤੇ ਉਦੋਂ ਨਾਮ anandpur sahib ਨਹੀਂ ਹੈ, ਪਹਿਲਾਂ ਇਹਦਾ ਨਾਮ ਮਾਖੋਵਾਲ ਸੀ, ਫਿਰ ਚੱਕ ਨਾਨਕੀ ਰਿਹਾ। ਹੁਣ ਇੱਥੇ ਖੜ ਕੇ ਸਤਿਗੁਰੂ ਜੀ ਨੇ ਸ਼ਬਦ ਪੜ੍ਹਿਆ ਸੀ, ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ। ਜਦੋਂ ਇਹ ਸ਼ਬਦ ਪੜ੍ਹਿਆ ਸੀ ਨਾ, ਆਨੰਦ ਭਇਆ ਮੇਰੀ ਮਾਏ, ਇਥੋਂ anandpur sahib ਇਸ ਸ਼ਹਿਰ ਦਾ ਨਾਮ ਪੈਂਦਾ। ਪਹਿਲਾ ਨਾਮ anandpur sahib ਨਹੀਂ ਸੀ। ਸਤਿਗੁਰੂ ਜੀ ਨੇ, ਧੰਨ ਗੁਰੂ ਤੇਗ ਬਹਾਦਰ ਜੀ ਨੇ ਸਾਨੂੰ ਸਿੱਖਿਆ ਦਿੱਤੀ ਬੱਚਿਆਂ ਦੀ ਪਰਵਰਿਸ਼ ਕਿਵੇਂ ਕਰਨੀ ਆ। ਧੰਨ ਹੈ ਮਾਤਾ ਗੁਜਰੀ ਜਿਹਨੇ ਆਪਣੇ ਪੁੱਤ ਨੂੰ ਕਿੰਨਾ ਬਾਣੀ ਨਾਲ ਜੋੜਿਆ। ਜਦੋਂ ਗੁਰੂ ਪਿਤਾ ਜੀ ਨੇ ਕਿਹਾ ਵੀ ਸ਼ਬਦ ਸੁਣਾਓ, 6 ਸਾਲ ਦੀ ਉਮਰ ਹੈ। ਅੱਜ ਘਰੇ ਜਾ ਕੇ ਨਾ ਆਪਣੇ ਬੱਚਿਆਂ ਤੋਂ ਵੀ ਸੁਣੀਏ, ਕੋਈ ਸ਼ਬਦ ਆਉਂਦਾ ਉਹਨਾਂ ਨੂੰ ਯਾਦ ਹੈ? gurbani ਦਾ ਮੂਲ ਮੰਤਰ ਉਹਨਾਂ ਨੇ ਕੰਠ ਕੀਤਾ।
ਗੁਰੂ ਜੀ ਨੇ ਸਿਖਾਇਆ, ਪੁੱਤ ਜਦੋਂ ਵੀ ਪੁੱਤ ਨੂੰ ਮਿਲੇ ਪਹਿਲਾਂ ਗੁਰੂ ਜੀ ਨੂੰ ਵਿੱਚ ਲੈ ਆਇਆ ਕਰ, ਤੇਰੇ ਬੱਚੇ ਦਾ ਜੀਵਨ ਬੜਾ ਉੱਚਾ ਹੋ ਜਾਵੇਗਾ। ਗੁਰੂ ਨੂੰ ਵਿੱਚ ਰੱਖਿਆ ਕਰੀਏ। ਬੱਚਾ ਸਕੂਲ ਜਾਂਦਾ, ਸਕੂਲੋਂ ਆਉਂਦਾ, ਪਿਤਾ ਜੀ ਕੰਮ ਤੋਂ ਆਏ ਨੇ, ਸ਼ਾਮਾਂ ਨੂੰ ਮਿਲਣਾ, ਤੇ ਪੁੱਛਿਆ ਕਰੀਏ ਵੀ ਪੁੱਤ ਅੱਜ ਕਿਹੜੀਆਂ ਪੰਕਤੀਆਂ ਤੂੰ ਯਾਦ ਕੀਤੀਆਂ ਨੇ। ਬੱਚਿਆਂ ਨੂੰ ਟਾਈਮ ਦੇਣਾ ਸ਼ੁਰੂ ਕਰੀਏ। ਇਹ ਗੱਲ ਠੀਕ ਹੈ ਕਿ ਬੱਚਿਆਂ ਨੇ ਮਾਤਾ ਪਿਤਾ ਦੀ ਸੇਵਾ ਕਰਨੀ ਹੈ, ਕੋਈ ਸ਼ੱਕ ਨਹੀਂ, ਕਰਨੀ ਹੈ, ਪਰ ਨਾਲ ਇਹ ਵੀ ਗੱਲ ਜ਼ਰੂਰੀ ਆ, ਮਾਤਾ ਪਿਤਾ ਨੇ ਬੱਚਿਆਂ ਦੀ ਸੇਵਾ ਵੀ ਕਰਨੀ ਆ। ਛੋਟੇ ਹੁੰਦਿਆਂ ਤੋਂ ਉਹਨਾਂ ਨੂੰ ਸਹੀ ਸਿੱਖਿਆ ਦਈਏ, ਪੂਰੇ ਗੁਰੂ ਜੀ ਦੀ ਸੰਗਤ ਵਿੱਚ ਲੈ ਕੇ ਆਇਆ ਕਰੀਏ, ਬਚਪਨ ਤੋਂ ਉਹਨਾਂ ਦੇ ਅੰਦਰ ਗੁਣ ਭਰਨੇ ਸ਼ੁਰੂ ਕਰੀਏ। ਗੁਣ ਕਿੱਥੋਂ ਮਿਲਦੇ ਨੇ? ਗਿਆਨ ਕਿੱਥੋਂ ਮਿਲਦਾ? ਗੁਰੂ ਕੋਲੋਂ। ਸ਼ੁਭ ਗੁਣ ਗੁਰੂ ਕੋਲੋਂ ਆ ਕੇ ਮਿਲਣਗੇ, ਔਗਣ ਵਿੱਚੋਂ ਕੱਢੇ ਜਾਂਦੇ ਨੇ ਜਦੋਂ ਮਨ ਕਰਕੇ ਸਮਰਪਿਤ ਹੋ ਜਾਂਦੇ ਆ। ਬਚਪਨ ਤੋਂ ਜੋੜੀਏ। ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਕਰਕੇ ਵਿਖਾਇਆ, ਮਾਤਾ ਗੁਜਰੀ ਜੀ ਨੇ ਆਪਣੇ ਪੁੱਤ ਨੂੰ ਟਾਈਮ ਦਿੱਤਾ, gurbani ਯਾਦ ਕਰਵਾਈ। ਪਹਿਲਾਂ ਸ਼ੁਰੂਆਤ ਕਰੀਏ gurbani ਤੋਂ, ਫਿਰ ਵੇਖਿਓ ਬੱਚਿਆਂ ਦੇ ਅੰਦਰ ਕਿੰਨੀ ਚੜ੍ਹਦੀ ਕਲਾ ਆਉਂਦੀ ਹੈ, ਬਚਪਨ ਤੋਂ ਹੀ ਕਿੰਨੀ ਦਲੇਰੀ ਆਉਂਦੀ ਆ। ਜਿਸ ਸਮੇਂ ਸਾਹਿਬਜ਼ਾਦਾ ਗੋਬਿੰਦ ਰਾਏ ਜੀ ਨੇ ਆਨੰਦ ਸਾਹਿਬ ਦੀ ਪਹਿਲੀ ਪੌੜੀ ਦਾ ਪਾਠ ਸੁਣਾਇਆ ਨਾ, ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਤਖਤ ਉੱਤੇ ਪੁੱਤ ਨੂੰ ਗਲ ਨਾਲ ਲਾਇਆ। ਤੇ ਅੱਜ ਵੀ ਕੋਈ ਸ਼ਰਧਾ ਭਾਵਨਾ ਦੇ ਨਾਲ anandpur sahib ਦੀ ਧਰਤੀ ਤੇ ਜਦੋਂ ਜਾਂਦਾ ਏ ਨਾ, ਉਹਨੂੰ ਉੱਥੇ ਗੁਰੂ ਵੀ ਮਿਲਦਾ ਤੇ ਪਿਤਾ ਵੀ ਮਿਲਦਾ। ਗੋਬਿੰਦ ਰਾਏ ਜੀ ਨੂੰ ਗੁਰੂ ਵੀ ਮਿਲੇ ਤੇ ਪਿਤਾ ਵੀ ਮਿਲੇ ਨਾ। ਸਾਨੂੰ ਕਿੰਨੀ ਬਰਾਬਰਤਾ ਤੇ ਲੈ ਗਏ ਗੁਰੂ ਗੋਬਿੰਦ ਸਿੰਘ ਜੀ। ਇਸੇ ਧਰਤੀ ਦੇ ਉੱਤੇ ਖਾਲਸਾ ਪੰਥ ਦੀ ਸਾਜਨਾ ਕੀਤੀ, ਸਾਨੂੰ ਪੰਜ ਕਕਾਰਾਂ ਦੇ ਧਾਰਨੀ ਬਣਾਇਆ। ਇੱਥੇ ਜਦੋਂ ਕੋਈ ਸ਼ਰਧਾ ਭਾਵਨਾ ਨਾਲ ਆਉਂਦਾ ਹੈ, ਉਹਨੂੰ ਅੱਜ ਵੀ ਪਿਤਾ ਜੀ ਦਾ ਮਿਲਾਪ ਵੀ ਹੁੰਦਾ ਤੇ ਗੁਰੂ ਜੀ ਦਾ ਮਿਲਾਪ ਵੀ ਹੁੰਦਾ। ਸਾਡਾ ਪਿਤਾ ਕੌਣ ਹੈ ਜੀ? ਧੰਨ ਗੁਰੂ ਗੋਬਿੰਦ ਸਿੰਘ ਜੀ। ਢਿੱਲਾ ਜਿਹਾ ਬੋਲਿਆ ਆਪ ਜੀ ਨੇ, ਯਕੀਨ ਹੈ ਵੀ ਪਿਤਾ ਹੈ ਗੁਰੂ ਗੋਬਿੰਦ ਸਿੰਘ? ਮਿਲਦੇ ਆ ਨਾ anandpur sahib ਦੀ ਧਰਤੀ ਤੇ ਜਦੋਂ ਅੰਮ੍ਰਿਤ ਛਕਦੇ ਆ, ਕੀ ਕਿਹਾ ਜਾਂਦਾ ਹੈ? ਅੱਜ ਤੋਂ ਤੁਹਾਡਾ ਪਿਤਾ ਹੈ ਗੁਰੂ ਗੋਬਿੰਦ ਸਿੰਘ ਤੇ ਮਾਤਾ ਹੈ ਮਾਤਾ ਸਾਹਿਬ ਕੌਰ। ਜ਼ਬਾਨ ਕਹਿ ਤਾਂ ਦਿੰਦੀ ਆ। ਅੱਜ ਵੀ ਬਹੁਤ ਵਾਰੀ ਕਿਹਾ ਗਿਆ ਹੋਣਾ ਨਗਰ ਕੀਰਤਨ 'ਚ, ਪਿਤਾ ਦਸ਼ਮੇਸ਼ ਗੁਰੂ ਜੀ ਦਾ, ਸਾਡੇ ਪਿਤਾ ਜੀ ਦਾ ਪ੍ਰਕਾਸ਼ ਪੁਰਬ ਮਨਾਇਆ ਜਾ ਰਿਹਾ ਹੈ। ਬਹੁਤ ਵਾਰੀ ਇਹ ਸ਼ਬਦ ਵਰਤਦੇ ਆ, ਪਰ ਪਿਤਾ ਜੀ ਨੂੰ ਮਨ ਕਰਕੇ ਕਬੂਲ ਨਹੀਂ ਕਰਦੇ ਵੀ ਵਾਕਈ ਸਾਡੇ ਪਿਤਾ ਜੀ ਨੇ। ਜੇ ਯਕੀਨ ਕੀਤਾ ਹੁੰਦਾ ਨਾ, ਕਦੇ ਵੀ ਇਹ ਗੱਲ ਸਾਡੇ ਮਨ ਵਿੱਚ ਨਾ ਆਉਂਦੀ ਵੀ ਸਾਡੇ ਤੋਂ ਰਹਿਤ ਨਹੀਂ ਰੱਖੀ ਜਾਣੀ ਜਾਂ ਸਾਡੇ ਬੱਚਿਆਂ ਤੋਂ ਰਹਿਤ ਨਹੀਂ ਰੱਖੀ ਜਾਣੀ। ਇਹ ਹੁੰਦਾ ਹੀ ਨਾ ਜੀ, ਬੱਚਾ ਕਹੇ ਮਾਂ ਮੈਂ ਅੰਮ੍ਰਿਤ ਛਕਣਾ, ਅਸੀਂ ਆਪ ਤਾਂ ਕੀ ਛਕਣਾ ਹੁੰਦਾ, ਬੱਚੇ ਨੂੰ ਵੀ ਡਰਾ ਦਿੰਨੇ ਆ, ਪੁੱਤ ਤੇਰੇ ਤੋਂ ਰਹਿਤ ਨਹੀਂ ਰੱਖੀ ਜਾਣੀ, ਕਿਉਂਕਿ ਮਨ ਹੀ ਨਾ ਮੰਨਦਾ ਪਿਤਾ ਗੁਰੂ ਗੋਬਿੰਦ ਸਿੰਘ ਹੈ। ਜਿਨ੍ਹਾਂ ਦਾ ਮਨ ਮੰਨੇ ਉਹਨਾਂ ਦਾ ਜੀਵਨ ਕਿੱਦਾਂ ਦਾ ਹੁੰਦਾ ਹੈ। ਪ੍ਰਿੰਸੀਪਲ ਹਰਭਜਨ ਸਿੰਘ ਜੀ ਦੇ ਜੀਵਨ ਵਿੱਚੋਂ ਨਾ ਬੜੀ ਪਿਆਰੀ ਗਾਥਾ ਮਿਲਦੀ ਹੈ। ਕਹਿੰਦੇ ਪ੍ਰਿੰਸੀਪਲ ਹਰਭਜਨ ਸਿੰਘ ਜੀ ਜਿਨ੍ਹਾਂ ਨੇ ਆਪ ਅੰਮ੍ਰਿਤ ਛਕਿਆ ਹੋਇਆ, ਵਿਦਿਆਰਥੀਆਂ ਨੂੰ ਪੜ੍ਹਾਉਂਦੇ ਨੇ, ਬਹੁਤ ਸਾਦੀ ਜ਼ਿੰਦਗੀ ਬਤੀਤ ਕਰਦੇ ਨੇ, ਲੋੜ ਅਨੁਸਾਰ ਤਨਖਾਹ ਰੱਖੀ ਹੈ ਇਹਨਾਂ ਨੇ। ਇਹਨਾਂ ਦੇ ਪੁੱਤ ਨੇ ਕਿਹਾ ਵੀ ਪਿਤਾ ਜੀ ਮੈਂ ਅੰਮ੍ਰਿਤ ਛਕਣਾ। ਪਿਤਾ ਜੀ ਕਹਿਣ ਲੱਗੇ ਪੁੱਤ ਬੜੀ ਚੰਗੀ ਗੱਲ ਹੈ, ਤੂੰ ਅੰਮ੍ਰਿਤ ਛਕਣਾ ਚਾਹੁੰਦਾ। ਹੁਣ ਚਾਲੇ ਪਾ ਦਿੱਤੇ anandpur sahib ਦੀ ਧਰਤੀ ਵੱਲ। anandpur sahib ਵੱਲ ਚੱਲੇ ਨੇ, ਸਾਰੇ ਰਾਹ ਸਮਝਾਉਂਦੇ ਗਏ, ਪੁੱਤ ਜਦੋਂ ਤੂੰ ਅੰਮ੍ਰਿਤ ਛਕੇਂਗਾ ਨਾ, ਅੱਜ ਤੋਂ ਤੇਰਾ ਪਿਤਾ ਗੁਰੂ ਗੋਬਿੰਦ ਸਿੰਘ ਨੇ ਬਣ ਜਾਣਾ। ਸਾਰੇ ਰਾਹ ਪੁੱਤ ਨੂੰ ਸਿੱਖਿਆ ਦਿੰਦੇ ਗਏ। ਹੁਣ ਜਦੋਂ anandpur sahib ਦੀ ਮੁਬਾਰਕ ਧਰਤੀ ਤੇ ਪਹੁੰਚੇ, ਜਿੱਥੇ ਅੰਮ੍ਰਿਤ ਛਕਾਉਣਾ ਸੀ, ਪਿਤਾ ਜੀ ਨੇ ਆਪਣੇ ਪੁੱਤ ਨੂੰ ਅੰਦਰ ਭੇਜ ਦਿੱਤਾ, ਪੁੱਤ ਜਾ ਕੇ ਅੰਮ੍ਰਿਤ ਛਕ। ਉਹਨਾਂ ਆਪ ਛਕਿਆ ਸੀ, ਉਹ ਬਾਹਰ ਬੈਠ ਗਏ। ਹੁਣ ਪੰਜ ਪਿਆਰੇ ਸਹਿਬਾਨਾਂ ਨੇ ਜਦੋਂ ਉਸ ਬੱਚੇ ਨੂੰ ਵੇਖਿਆ ਨਾ, ਪੁੱਛਣਾ ਕੀਤਾ, ਪੁੱਤ ਤੇਰੇ ਨਾਲ ਕੌਣ ਆਇਆ? ਉਹਨਾਂ ਦੱਸ ਦਿੱਤਾ ਵੀ ਪਿਤਾ ਜੀ ਆਏ ਨੇ। ਕਹਿਣ ਲੱਗੇ ਵੀ ਤੁਸੀਂ ਆਪਣੇ ਪਿਤਾ ਜੀ ਨੂੰ ਬੁਲਾ ਕੇ ਲੈ ਕੇ ਆਓ। ਬੱਚਾ ਕਹਿੰਦਾ ਵੀ ਉਹਨਾਂ ਅੰਮ੍ਰਿਤ ਛਕਿਆ ਹੋਇਆ, ਮੈਂ ਛਕਣਾ ਸੀ, ਉਹਨਾਂ ਮੈਨੂੰ ਅੰਦਰ ਭੇਜੇ। ਪੰਜ ਪਿਆਰੇ ਸਹਿਬਾਨ ਕਹਿਣ ਲੱਗੇ ਵੀ ਤੁਸੀਂ ਉਹਨਾਂ ਨੂੰ ਇੱਕ ਵਾਰੀ ਬੁਲਾ ਕੇ ਲੈ ਕੇ ਆਓ, ਅਸੀਂ ਗੱਲ ਕਰਨੀ ਆ ਉਹਨਾਂ ਦੇ ਨਾਲ ਕੋਈ। ਹੁਣ ਉਹ ਬੱਚਾ ਗਿਆ, ਜਾ ਕੇ ਪ੍ਰਿੰਸੀਪਲ ਹਰਭਜਨ ਸਿੰਘ ਜੀ ਨੂੰ ਆਵਾਜ਼ ਦਿੰਦੇ ਵੀ ਤੁਹਾਨੂੰ ਪੰਜ ਪਿਆਰੇ ਸਹਿਬਾਨ ਬੁਲਾ ਰਹੇ ਨੇ। ਉਹ ਆਏ, ਆ ਕੇ ਪੰਜ ਪਿਆਰਿਆਂ ਦੇ ਸਾਹਮਣੇ ਨਾ ਹੱਥ ਜੋੜ ਕੇ ਨੀਵੀਂ ਪਾ ਕੇ ਖੜ ਗਏ। ਕਹਿਣ ਲੱਗੇ ਵੀ ਮੈਂ ਖਾਲਸੇ ਦੀ ਕਚਹਿਰੀ ਵਿੱਚ ਹਾਜ਼ਰ ਹਾਂ, ਦੱਸੋ ਮੇਰੇ ਲਈ ਕੀ ਹੁਕਮ ਹੈ?
ਤੇ ਪੰਜ ਪਿਆਰੇ ਸਹਿਬਾਨ ਕਹਿਣ ਲੱਗੇ ਵੀ ਅਸੀਂ ਤੁਹਾਨੂੰ ਤਾਂ ਬੁਲਾਇਆ, ਤੁਹਾਡੇ ਬੱਚੇ ਦੀ ਉਮਰ ਜ਼ਿਆਦਾ ਛੋਟੀ ਆ, ਉਮਰ ਛੋਟੀ ਆ, ਅਸੀਂ ਤੁਹਾਡੇ ਤੋਂ ਪੁੱਛਣਾ ਚਾਹੁੰਦੇ ਆ ਕਿ ਤੁਸੀਂ ਇਹਦੀ ਰਹਿਤ ਰਖਾ ਲਵੋਗੇ, ਇਹਦਾ ਅੰਮ੍ਰਿਤ ਰਖਾ ਲਓਗੇ ਤੁਸੀਂ? ਜਦੋਂ ਇੰਨਾ ਕਿਹਾ ਨਾ, ਪ੍ਰਿੰਸੀਪਲ ਹਰਭਜਨ ਸਿੰਘ ਜੀ ਹੱਥ ਜੋੜ ਕੇ ਕਹਿੰਦੇ ਨੇ, ਮੈਂ ਖਾਲਸੇ ਦੀ ਕਚਹਿਰੀ ਵਿੱਚ ਇੱਕ ਬੇਨਤੀ ਕਰਨੀ ਚਾਹੁੰਦਾ, ਬਹੁਤ ਨਿਮਰਤਾ ਦੇ ਨਾਲ ਇੱਕ ਬੇਨਤੀ ਕਰਨੀ ਚਾਹੁੰਦਾ, ਜੇ ਆਪ ਜੀ ਨੂੰ ਪ੍ਰਵਾਨ ਹੋਵੇ। ਪੰਜ ਪਿਆਰੇ ਸਹਿਬਾਨ ਕਹਿਣ ਲੱਗੇ ਵੀ ਦੱਸੋ। ਪ੍ਰਿੰਸੀਪਲ ਹਰਭਜਨ ਸਿੰਘ ਜੀ ਕਹਿੰਦੇ ਨੇ, ਮੈਂ ਸਾਰੇ ਰਾਹ ਆਪਣੇ ਪੁੱਤ ਨੂੰ ਸਿਖਾਉਂਦਾ ਆਇਆ, ਪੁੱਤ ਅੱਜ ਤੋਂ ਤੇਰਾ ਪਿਤਾ ਗੁਰੂ ਗੋਬਿੰਦ ਸਿੰਘ ਨੇ ਬਣ ਜਾਣਾ। ਜਦੋਂ ਤੁਸੀਂ ਇਹਨੂੰ ਅੰਮ੍ਰਿਤ ਛਕਾਉਂਗੇ ਨਾ, ਇਹਨਾਂ ਦਾ ਪਿਤਾ ਗੁਰੂ ਗੋਬਿੰਦ ਸਿੰਘ ਨੇ ਹੋਣਾ। ਜੇ ਤੁਸੀਂ ਪੁੱਛਣਾ ਹੀ ਆ ਨਾ, ਮੇਰੇ ਤੋਂ ਨਾ ਪੁੱਛੋ, ਪੁੱਛਣਾ ਏ ਤਾਂ ਪੁੱਛੋ ਇਹਦੇ ਪਿਤਾ ਗੁਰੂ ਗੋਬਿੰਦ ਸਿੰਘ ਦੇ ਕੋਲੋਂ ਕਿ ਉਹ ਇਹਦੀ ਰਹਿਤ ਰਖਾ ਦੇਣਗੇ, ਕਿ ਉਹ ਇਹਦਾ ਅੰਮ੍ਰਿਤ ਰਖਾ ਦੇਣਗੇ। ਜਦੋਂ ਪਿਤਾ ਹੀ ਗੁਰੂ ਗੋਬਿੰਦ ਸਿੰਘ ਹੈ, ਫਿਰ ਮੈਨੂੰ ਕਾਹਦੀ ਫਿਕਰ? ਪੰਜ ਪਿਆਰੇ ਸਹਿਬਾਨਾਂ ਨੂੰ ਵੀ ਗੱਲ ਮਨ ਨੂੰ ਲੱਗੀ ਵੀ ਗੱਲ ਤੇ ਠੀਕ ਹੈ, ਜਦੋਂ ਪਿਤਾ ਹੀ ਗੁਰੂ ਗੋਬਿੰਦ ਸਿੰਘ ਹੈ ਫਿਰ ਫਿਕਰ ਕਾਹਦਾ? ਉਸ ਬੱਚੇ ਨੂੰ ਅੰਮ੍ਰਿਤ ਛਕਾਇਆ ਗਿਆ, ਉਹ ਬੱਚਾ ਅੱਗੇ ਜਾ ਕੇ ਪਰਪੱਕ ਸਿੱਖ ਬਣਦਾ। ਗੱਲ ਤੇ ਯਕੀਨ ਦੀ ਆ ਨਾ। ਸਾਡੀਆਂ ਧੀਆਂ ਕਹਿੰਦੀਆਂ ਨੇ ਅਸੀਂ ਅੰਮ੍ਰਿਤ ਛਕਣਾ, ਅਸੀਂ ਕਹਿ ਦਿੰਦੇ ਨਹੀਂ ਧੀਏ, ਸਾਡੇ ਤੋਂ ਅੰਮ੍ਰਿਤਧਾਰੀ ਬਰ ਨਹੀਂ ਲੱਭਿਆ ਜਾਣਾ। ਜਦੋਂ ਪਿਤਾ ਹੀ ਗੁਰੂ ਗੋਬਿੰਦ ਸਿੰਘ ਹੈ ਫਿਰ ਸਾਨੂੰ ਕਾਹਦੀ ਫਿਕਰ? ਛੱਡ ਦਈਏ ਨਾ ਚਿੰਤਾਵਾਂ ਪਿਤਾ ਜੀ ਦੇ ਉੱਤੇ। ਜਦੋਂ ਅੱਜ ਵੀ ਕੋਈ ਸ਼ਰਧਾ ਭਾਵਨਾ ਨਾਲ ਜਾਂਦਾ ਹੈ, ਉਹਨੂੰ anandpur sahib ਦੀ ਧਰਤੀ ਤੇ ਗੁਰੂ ਵੀ ਮਿਲਦੇ ਤੇ ਪਿਤਾ ਵੀ ਮਿਲਦਾ ਹੈ, ਭਾਵਨਾ ਨਾਲ ਜਾਈਏ। ਇਸੇ ਧਰਤੀ ਦੇ ਉੱਤੇ ਸਤਿਗੁਰੂ ਜੀ ਨੇ ਬੜੇ ਕੌਤਕ ਰਚੇ, ਬੜੀਆਂ ਸਿੱਖਿਆਵਾਂ ਦਿੱਤੀਆਂ, ਦ੍ਰਿਸ਼ਟਾਂਤ ਦੇ ਦੇ ਕੇ, ਉਦਾਹਰਨਾਂ ਦੇ ਕੇ, ਕਈ ਵਾਰ ਪ੍ਰੈਕਟੀਕਲ ਕਰ ਕਰਕੇ ਵਿਖਾਏ। ਮੈਂ ਕੁਝ ਦੋ ਚਾਰ ਆਪ ਜੀ ਨਾਲ ਸਾਂਝੀਆਂ ਕਰ ਲਵਾਂ, ਗੱਲ ਅੰਦਰ ਤੱਕ ਚਲੀ ਜਾਵੇ। ਇੱਕ ਸਮਾਂ ਸੀ ਜਦੋਂ ਗੁਰੂ ਜੀ ਨੇ ਨਾ ਇੱਕ ਖੋਤੇ ਨੂੰ ਮੰਗਵਾਇਆ, anandpur sahib ਦੀ ਧਰਤੀ ਤੇ ਖੋਤਾ ਮੰਗਵਾਇਆ ਗਿਆ ਤੇ ਉਸ ਖੋਤੇ ਦੇ ਉੱਤੇ ਸ਼ੇਰ ਦੀ ਖੱਲ ਪਾ ਦਿੱਤੀ। ਸ਼ੇਰ ਦੀ ਖੱਲ ਪਾ ਕੇ ਸਤਿਗੁਰੂ ਜੀ ਨੇ ਉਸ ਖੋਤੇ ਨੂੰ ਛੁਡਵਾ ਦਿੱਤਾ। ਹੁਣ ਉਹ ਖੋਤਾ ਜਿਹਦੇ ਉੱਤੇ ਸ਼ੇਰ ਦੀ ਖੱਲ ਪਈ ਆ, ਉਹਨੂੰ ਦੇਖ ਦੇਖ ਕੇ ਲੋਕ ਡਰ ਰਹੇ ਨੇ, ਘਬਰਾ ਰਹੇ ਨੇ। ਸਾਰੇ ਪਾਸੇ ਰੌਲਾ ਪੈ ਗਿਆ ਵੀ ਇਲਾਕੇ ਦੇ ਵਿੱਚ ਸ਼ੇਰ ਫਿਰ ਰਿਹਾ। ਦਰਬਾਰ ਸਾਹਿਬ ਦੇ ਵਿੱਚ ਵੀ ਗੱਲ ਪਹੁੰਚ ਗਈ ਗੁਰੂ ਪਿਤਾ ਜੀ ਤੱਕ ਵੀ ਇਲਾਕੇ ਵਿੱਚ ਸ਼ੇਰ ਫਿਰ ਰਿਹਾ। ਕੁਝ ਦਿਨ ਇਹ ਗੱਲ ਉੱਡਦੀ ਰਹੀ ਤੇ ਜਿਹਦੇ ਉੱਤੇ ਸ਼ੇਰ ਦੀ ਖੱਲ ਸੀ ਉਹ ਖੋਤਾ ਵੀ ਘੁੰਮਦਾ ਰਿਹਾ, ਕੋਈ ਉਹਨੂੰ ਰੋਕਣ ਵਾਲਾ ਨਹੀਂ, ਕੋਈ ਡੰਡਾ ਮਾਰਨ ਵਾਲਾ ਨਹੀਂ, ਉਹਦਾ ਦਬਦਬਾ ਸੀ। ਇੱਕ ਦਿਨ ਆਇਆ ਜਦੋਂ ਇੱਕ ਘੁਮਿਆਰ ਵੀਰ ਕੋਲ ਦੀ ਲੰਘਦਾ ਆਪਣੇ ਹੋਰ ਖੋਤੇ ਲੈ ਕੇ। ਹੁਣ ਜਿਹਦੇ ਉੱਤੇ ਸ਼ੇਰ ਦੀ ਖੱਲ ਸੀ ਨਾ, ਉਹਨੇ ਵੇਖਿਆ ਆਪਣੇ ਸਾਥੀਆਂ ਨੂੰ, ਉਸੇ ਸਮੇਂ ਉਹ ਹੀਂਗ ਪਿਆ ਤੇ ਘੁਮਿਆਰ ਨੂੰ ਪਤਾ ਲੱਗ ਗਿਆ ਵੀ ਤੇ ਖੋਤਾ ਕਿਸੇ ਨੇ ਸ਼ੇਰ ਦੀ ਖੱਲ ਪਾ ਦਿੱਤੀ ਇਹਦੇ ਉੱਤੇ। ਉਹਨੇ ਡੰਡਾ ਮਾਰਿਆ ਤੇ ਆਪਣੇ ਖੋਤਿਆਂ ਨਾਲ ਰਲਾਇਆ ਤੇ ਲੈ ਗਿਆ। ਚਾਰੇ ਪਾਸੇ ਗੱਲ ਫੈਲ ਗਈ, ਗੁਰੂ ਦਰਬਾਰ ਤੱਕ ਗੱਲ ਕਹੀ। ਸਤਿਗੁਰੂ ਜੀ ਨੂੰ ਸਿੰਘ ਕਹਿੰਦੇ ਨੇ, ਸਤਿਗੁਰੂ ਜੀ ਉਹ ਸ਼ੇਰ ਨਹੀਂ ਸੀਗਾ, ਉਹਦੇ ਤਾਂ ਕੱਲੀ ਖਾਲੀ ਪਾਈ ਹੋਈ ਸੀ, ਹੈਗਾ ਤੇ ਉਹ ਖੋਤਾ ਹੀ ਸੀ। Guru gobind singh ਜੀ ਵੇਖੋ ਸਮਝਾਉਣ ਦਾ ਤਰੀਕਾ ਕਿੱਡਾ ਵਧੀਆ ਹੈ। ਜਿਸ ਸਮੇਂ ਸਿੰਘਾਂ ਨੇ ਗੱਲ ਕਹੀ ਨਾ ਵੀ ਹੈ ਖੋਤਾ ਸੀ, ਖਾਲੀ ਸ਼ੇਰ ਦੀ ਸੀ, ਗੁਰੂ ਪਿਤਾ ਜੀ ਕਹਿੰਦੇ ਨੇ, ਪੁੱਤ ਵੇਖਿਓ ਕਿਤੇ ਏਦਾਂ ਨਾ ਹੋ ਜੇ ਲਿਬਾਸ ਸ਼ੇਰਾਂ ਵਾਲਾ ਹੋਵੇ ਤੇ ਅੰਦਰੋਂ ਆਪਾਂ ਖੋਤੀ ਰਹਿ ਜਾਈਏ, ਭਾਵ ਅੰਦਰੋਂ ਵਿਕਾਰਾਂ ਨੇ ਘੇਰਿਆ ਹੋਵੇ, ਅੰਦਰੋਂ ਡਰਪੋਕ ਰਹੀਏ ਤੇ ਬਾਹਰੋਂ ਸ਼ੇਰਾਂ ਵਾਲਾ ਲਿਬਾਸ ਪਾਇਆ ਹੋਵੇ, ਬਾਹਰੋਂ ਧਰਮੀ ਹੋਈਏ ਅੰਦਰੋਂ ਅਧਰਮੀ ਹੋਈਏ। ਰਹਿਤ ਅਵਰ ਕਿਛ ਅਵਰ ਕਮਾਵਤ ਮਨ ਨਹੀਂ ਪ੍ਰੀਤ, ਮੁਖੋਂ ਗੰਢ ਲਾਵਤ ਜਾਣਨ ਹਾਰ ਪ੍ਰਭੂ ਪ੍ਰਵੀਨ, ਬਾਹਰ ਭੇਖ ਨਾ ਕਾਹੂ ਭੀਨ। ਅੰਦਰ ਨੂੰ ਜਾਣਦਾ ਮਾਲਕ। ਜੇ ਕੱਲਾ ਲਿਬਾਸ ਤੇ ਰੁਕ ਗਏ ਨਾ, ਗੱਲ ਨਹੀਂ ਬਣਨੀ। ਇਹ ਪੰਜ ਕਕਾਰ ਜਿਹੜਾ ਧਾਰਮਿਕ ਬਾਣਾ ਪਾਇਆ ਇਹਨਾਂ ਨੂੰ ਧਾਰਨ ਕਰਨਾ ਵੀ ਜ਼ਰੂਰੀ ਆ। ਜੋ ਕਲਗੀਆਂ ਵਾਲੇ ਨੇ ਪੰਜ ਕਕਾਰ ਬਖਸ਼ੇ ਆ ਨਾ, ਕੇਸ, ਕੰਘਾ, ਕੜਾ, ਕਿਰਪਾਨ, ਇਹਨਾਂ ਨੂੰ ਧਾਰਨ ਕਰੀਏ। ਜਿੱਥੇ ਬਾਣੇ ਨਾਲ ਜੁੜਨਾ ਉੱਥੇ ਬਾਣੀ ਨਾਲ ਵੀ ਜੁੜਨਾ। ਜੇ ਕੱਲਾ ਬਾਣੇ ਨਾਲ ਜੁੜ ਗਏ, ਬਾਣੀ ਨਾਲ ਨਹੀਂ ਜੁੜੇ, ਗੱਲ ਨਹੀਂ ਬਣੇਗੀ। ਗੁਰੂ ਜੀ ਨੇ ਇਹ ਗੱਲ ਕਰਕੇ ਵਿਖਾਈ ਸੀ। ਕਹਿੰਦੇ ਪੁੱਤ ਕਿਤੇ ਉਹ ਖੋਤੇ ਵਾਲੀ ਨਾ ਹੋਵੇ, ਵੇਖਣ ਨੂੰ ਸ਼ੇਰ ਲੱਗਦਾ, ਵੇਖਣ ਨੂੰ ਸਿੰਘ ਹੈ, ਪਰ ਉਹ ਖੋਤਾ ਸੀ ਨਾ ਅੰਦਰੋਂ, ਤੇ ਕਿਤੇ ਅੰਦਰੋਂ ਡਰਪੋਕ ਹੋਈਏ, ਅੰਦਰੋਂ ਡਰੀ ਜਾਈਏ, ਅੰਦਰੋਂ ਅਧਰਮੀ ਹੋਈਏ, ਭਰਮਾਂ 'ਚ ਪਏ ਹੋਈਏ, ਬਾਹਰੋਂ ਕੜਾ ਪਾਇਆ ਹੋਵੇ ਦੱਸਣ ਲਈ ਅਸੀਂ ਭਰਮਾਂ ਦਾ ਖੰਡਨ ਕਰਦੇ ਆਂ, ਭਰਮਾਂ ਨੂੰ ਨਾਸ਼ ਕਰ ਦਿੱਤਾ ਅਸੀਂ, ਤੇ ਅੰਦਰੋਂ ਵਹਿਮਾਂ ਭਰਮਾਂ ਵਿੱਚ ਹੀ ਜਕੜੇ ਹੋਈਏ, ਇਦਾਂ ਨਹੀਂ ਹੋਣਾ ਚਾਹੀਦਾ। ਬੜੇ ਹੁੰਦੇ ਆ ਨਾ ਜੀ ਇਦਾਂ ਦੇ, ਆਮ ਗੱਲਾਂ ਚੱਲਦੀਆਂ ਨੇ, ਕਹਿੰਦੇ ਫਲਾਨੇ ਨੇ ਅੰਮ੍ਰਿਤ ਛਕਿਆ ਸੀ, ਕੀ ਹੋਇਆ? ਥੋੜੇ ਸਮੇਂ ਬਾਅਦ ਕਹਿੰਦੇ ਉਹਨੇ ਕਿਰਪਾਨ ਲਾਹ ਦਿੱਤੀ, ਕੇਸ ਕਤਲ ਕਰਵਾ ਲਏ। ਮੈਂ ਇਹ ਵੀ ਬੇਨਤੀ ਕਰਦੀ ਹੁੰਨੀ ਆ, ਜਿਹੜੇ ਇਦਾਂ ਦੇ ਲੋਕ ਹੁੰਦੇ ਆ ਨਾ, ਅਸਲ ਵਿੱਚ ਉਹ ਅੰਦਰੋਂ ਨਹੀਂ ਜੁੜੇ ਹੁੰਦੇ, ਉਹ ਕੱਚੇ ਹੁੰਦੇ ਨੇ। ਕੱਚੀਆਂ ਕੰਧਾਂ ਤੇ ਪਲਸਤਰ ਜ਼ਿਆਦਾ ਟਾਈਮ ਨਹੀਂ ਰਹਿੰਦਾ ਹੁੰਦਾ। ਬਾਣੀ 'ਚ ਸ਼ਬਦ ਹੈ ਜੀ, ਕਹਿੰਦੇ ਕੱਚੀ ਕੰਧ ਤੇ ਕਿੰਨਾ ਕੁ ਟਾਈਮ ਪਲਸਤਰ ਰੱਖ ਲਓਗੇ? ਪਹਿਲਾਂ ਅੰਦਰੋਂ ਪੱਕੇ ਹੋ, ਅੰਦਰੋਂ ਸ਼ੁਰੂਆਤ ਕਰੀਏ। ਤੇ ਜੇ ਗੁਰੂ ਦੇ ਰਾਹ ਤੇ ਤੁਰਨਾ ਹੈ ਨਾ, ਫੇਲ ਹੋਇਆਂ ਨੂੰ ਵੇਖਣਾ ਬੰਦ ਕਰ ਦਈਏ। ਜਿਵੇਂ ਵਿਦਿਆਰਥੀ ਸਕੂਲ ਵਿੱਚ ਜਦੋਂ ਜਾਂਦਾ ਹੈ ਨਾ, ਆਪਾਂ ਉਹਨੂੰ ਕਹਿੰਦੇ ਆ, ਪੁੱਤ ਵੇਖ ਫਲਾਨਾ ਫਸਟ ਆਇਆ, ਫਲਾਨੇ ਦੇ ਪੁੱਤ ਨੇ ਇੰਨੇ ਨੰਬਰ ਲਏ ਨੇ, ਪਹਿਲੇ ਨੰਬਰ ਤੇ ਆਇਆ। ਕਦੇ ਇਦਾਂ ਕਿਹਾ ਵੀ ਫਲਾਨਾ ਫੇਲ ਹੋ ਗਿਆ, ਉਹਨੇ ਇੰਨੇ ਘੱਟ ਨੰਬਰ ਲਏ? ਘੱਟ ਨੰਬਰ ਲੈਣ ਵਾਲਿਆਂ ਦੀ ਗੱਲ ਆਪਾਂ ਕਰਦੇ ਹੀ ਨਹੀਂ ਬੱਚਿਆਂ ਸਾਹਮਣੇ। ਬੱਚਿਆਂ ਸਾਹਮਣੇ ਉਹਨਾਂ ਦੀਆਂ ਉਦਾਹਰਨਾਂ ਦਿੰਦੇ ਆ ਜਿਹੜੇ ਸਫਲ ਹੋਏ ਨੇ, ਸਕਸੈਸ ਹੋਏ ਨੇ। ਪਰ ਜਦੋਂ ਧਰਮ ਦੀ ਗੱਲ ਚੱਲਦੀ ਆ, ਉਦੋਂ ਅਸੀਂ ਫੇਲ ਹੋਇਆਂ ਨੂੰ ਲੱਭ ਲੱਭ ਕੇ ਲਿਆਉਂਦੇ ਆ। ਜਿਹੜੇ ਹੋਈ ਫੇਲ ਗਏ ਉਹਨਾਂ ਦੀ ਗੱਲ ਕੀ ਕਰਨੀ, ਗੱਲ ਕਰੀਏ ਪਾਸ ਹੋਇਆਂ ਦੀ। ਧੰਨ ਹੈ ਭਾਈ ਤਾਰੂ ਸਿੰਘ, ਕੇਸ ਨਹੀਂ ਕਤਲ ਕਰਾਏ, ਖੋਪਰੀ ਲੁਹਾ ਲਈ। ਧੰਨ ਹੈ ਭਾਈ ਮਨੀ ਸਿੰਘ, ਗੁਰੂ ਜੀ ਵੱਲ ਪਿੱਠ ਨਹੀਂ ਕੀਤੀ, ਬੰਦ ਬੰਦ ਕਟਵਾ ਲਿਆ। ਧੰਨ ਹੈ ਭਾਈ ਸੁਬੇਗ ਸਿੰਘ, ਸ਼ਹਬਾਜ਼ ਸਿੰਘ, ਪਿਓ ਪੁੱਤ ਚਰਖੜੀ ਤੇ ਚੜਨਾ ਮਨਜ਼ੂਰ ਕਰਦੇ ਨੇ, ਪਰ ਸਿੱਖੀ ਛੱਡਣੀ ਨਹੀਂ। ਜਿਨ੍ਹਾਂ ਨੂੰ ਪਤਾ Guru gobind singh ਦੇ ਪਰਉਪਕਾਰ ਕਿੰਨੇ ਨੇ, ਕਿੱਥੋਂ ਕੱਢ ਕੇ ਲੈ ਕੇ ਆਏ ਨੇ ਗੁਰੂ ਜੀ ਸਾਨੂੰ। ਉਹ ਕਹਿੰਦੇ ਨੇ, ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ। ਸਿੱਖੀ ਸਿਦਕ ਨਹੀਂ ਜਾਣਾ ਚਾਹੀਦਾ।